ਕਿੰਨੇ ਸਮੇਂ ਤੋਂ ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ?
ਸਾਈ 6 ਦੇ ਮਕਾਨ ਬਣਾਇਆ ਇੱਥੇ ਹੈ। ਮਕਾਨ ਬਣਾ ਕੇ ਸਾਡੀ ਕਿਸ਼ਤਾਂ ਚੱਲਦੀਆਂ ਪਈਆਂ ਨੇ। 7 ਕਿੱਲੇ ਜ਼ਮੀਨ ਆਲਮਪੁਰੋਂ ਵੇਚ ਕੇ ਆਏ ਆ। ਉੱਥੇ ਤੁਸੀਂ ਕਰ ਸਕਦੇ ਸਾਰਾ ਕੁਝ।
ਪ੍ਰੂਫ ਕਰੋ।
ਸਾਰੇ ਪ੍ਰੂਫ ਸਾਡੇ ਕੋਲ ਨੇ।
ਇਹਨਾਂ ਕੋਲ ਮੇਰੀ 12 ਸਾਲ ਮੈਂ ਉਰੇ ਕਾਸਮੈਟਿਕ ਆਰਟੀਫਿਸ਼ਲ ਜੁਐਲਰੀ ਦਾ ਕੰਮ ਕੀਤਾ ਹੈ। ਉਰੇ ਇਹੋ ਜਿਹਾ ਕੁਛ ਨਹੀਂ ਹੈ। ਇਹ ਗਲਤ ਗੱਲ ਕੀਤੀ ਜਾ ਰਹੀ ਹੈ, ਨਜਾਇਜ਼ ਧੱਕਾ ਕੀਤਾ ਜਾ ਰਿਹਾ। ਉਸ ਟਾਈਮ ਤਾਂ ਕਾਰਪੋਰੇਸ਼ਨ ਹੀ ਨਹੀਂ ਸੀ ਉਰੇ।
ਹੈਂ, ਇਹ ਲੋਕਾਂ ਦੀਆਂ ਕਈਆਂ ਕੁਆਈਆਂ, ਕੋਈ ਗਿਆ ਉਂਗਲ ਲਾਤੀ, ਕੋਈ ਗਿਆ ਉਂਗਲ ਲਾਤੀ। ਇਹ ਸਿਰਫ ਲੋਕਾਂ ਨੇ ਕਹਿ ਕੁਆ ਕੇ ਕੀਤਾ ਜੋ ਕੀਤਾ।
ਇਹ ਰਜਿਸਟਰੀ ਹੈ ਜੀ ਮਾਤਾ ਦੇ ਨਾਮ ਦੀ। ਆਹ ਫਰਦ ਹੈ ਸਾਡੀ ਜੀ। ਆਹ ਸਾਡੀ ਪਾਵਰ ਟੋਨਿਕ ਮੈਂ ਲਈ 6 ਚ। ਆਹ ਸਾਡਾ ਬਿਜਲੀ ਦਾ ਬਿੱਲ ਹੈ ਜੀ। ਆਹ ਕਾਰਪੋਰੇਸ਼ਨ ਦੇ ਵਿੱਚ ਇਹਦੀ ਫੀਸ ਭਰੀ ਹੋਈ ਹੈ ਜੀ।
ਇਹ ਕਿਹਦੇ ਨਾਮ ਤੋਂ ਹੈਗਾ ਸਾਰਾ?
ਬਲਵਿੰਦਰ ਕੌਰ ਦੇ ਨਾਮ ਤੋਂ ਹੈ ਜੀ।
Patiala ਦੇ ਵਿੱਚ PunjabPolice ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਅੱਜ Patiala ਦੇ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਜਦੋਂ ਪੁਲਿਸ ਇੱਕ ਘਰ ਢਾਉਣ ਦੇ ਲਈ ਪਹੁੰਚਦੀ ਹੈ, ਕਹਿੰਦੀ ਕਿ ਨਸ਼ਾ ਤਸਕਰ ਦਾ ਘਰ ਹੈ, ਤਾਂ ਘਰ ਦੇ ਜਿਹੜੇ ਅਸਲ ਮਾਲਕ ਨੇ ਉਹ ਬਾਹਰ ਆ ਰਹੇ ਨੇ ਔਰ ਇਸ ਵਕਤ ਗੰਭੀਰ ਸਵਾਲ ਸਰਕਾਰ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ, ਪੁਲਿਸ ਦੇ ਉੱਪਰ ਖੜੇ ਕਰ ਰਹੇ ਨੇ ਕਿ ਮਾਤਾ ਜੀ ਸਾਡਾ ਮੌਜੂਦ ਨੇ। ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਹੈ।
ਇਹ ਗੁਰਤੇਜ ਦਾ ਘਰ ਹੈਗਾ?
ਮੇਰਾ ਮਕਾਨ, ਪੋਤਰਾ ਮੇਰਾ।
ਪੋਤਰਾ ਹੈ ਉਹ ਜੀ।
ਕਿੰਨੇ ਸਮੇਂ ਤੋਂ ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ?
ਸਾਈ 6 ਦੇ ਮਕਾਨ ਬਣਾਇਆ ਇੱਥੇ। 6 ਦਾ ਮਕਾਨ ਸਾਡਾ ਬਣਿਆ, ਤੁਸੀਂ ਹਿਸਾਬ ਲਾ ਲਓ। ਹੈ ਮਕਾਨ ਬਣਾ ਕੇ ਸਾਡੀ ਕਿਸ਼ਤਾਂ ਚੱਲਦੀਆਂ ਪਈਆਂ ਨੇ। 7 ਕਿੱਲੇ ਜ਼ਮੀਨ ਆਲਮਪੁਰੋਂ ਵੇਚ ਕੇ ਆਏ ਆ। ਉੱਥੇ ਤੁਸੀਂ ਕਰ ਸਕਦੇ ਸਾਰਾ ਕੁਝ।
ਪ੍ਰੂਫ ਕਰੋ।
ਸਾਰੇ ਪ੍ਰੂਫ ਸਾਡੇ ਕੋਲ ਨੇ। ਫਿਰ ਸਾਡਾ ਕਿਉਂ ਇਸ ਤਰ੍ਹਾਂ ਕਰਦੇ ਨੇ?
ਇਹ ਤੁਹਾਡੀ ਜਿਹੜੀ ਜਗ੍ਹਾ ਹੈਗੀ, ਕਿੰਨੇ ਗਜ ਜਗ੍ਹਾ ਹੈ?
117 ਗਜ।
ਹਾਂ, ਤੇ ਇਹ ਸਾਰੀ ਲੀਗਲ ਬਣੀ ਹੋਈ ਹੈ?
ਹਾਂਜੀ।
ਕਿਉਂਕਿ ਉਹ ਕਹਿੰਦੇ ਨੇ ਕਿ ਇਲੀਗਲ ਹੈਗੀ ਕਾਰਪੋਰੇਸ਼ਨ।
ਨਾ ਜੀ, ਆਪਣਾ ਪਲਾਟ ਖਰੀਦੇ ਨੇ, ਪਲਾਟ ਖਰੀਦੇ ਨੇ ਆਪਣੇ, ਕਿਸੇ ਦੀ ਇਲੀਗਲ ਨਹੀਂ, ਰਜਿਸਟਰੀਆਂ ਕੋਲ ਨੇ।
ਮੇਰੀ ਗੱਲ ਸੁਣੋ, ਉਹ ਵੇਖੋ ਪਲਾਟ ਨਾਲ ਲੱਗਦਾ ਇਹਨਾਂ ਦੇ ਕੋਲ ਵੀ ਹੈ।
ਮੇਰੇ ਮੁੰਡੇ ਨੇ ਇੱਥੇ ਦੁਕਾਨ ਕੀਤੀ ਹੈ। 12 ਸਾਲ ਮੇਰੇ ਮੁੰਡੇ ਨੇ ਇੱਥੇ ਦੁਕਾਨ ਕੀਤੀ ਹੈਗੀ। ਸਾਡਾ ਨਾਲ ਹੀ ਬਿਲਕੁਲ ਜੁੜਵਾ ਘਰ ਹੈ, ਇੱਕੋ ਹੀ ਕੰਧ ਹੈ।
ਆਹ ਵੇਖੋ, ਇਹਨੇ ਦੁਕਾਨ ਰੱਖੀ ਸੀ।
ਜਦੋਂ ਇਹ ਜਗ੍ਹਾ ਬਣੀ ਹੈ ਨਾ, ਜਦੋਂ ਇਹ ਜਗ੍ਹਾ ਬਣੀ ਹੈ, ਉਸ ਟਾਈਮ ਨੇੜੇ ਨੇੜੇ ਕੁਝ ਵੀ ਨਹੀਂ ਸੀ, ਸਭ ਖਾਲੀ ਸੀਗਾ।
ਖਾਲੀ ਸੀ।
ਖਾਲੀ ਸੀ ਸਾਰਾ ਏਰੀਆ। ਜਦੋਂ ਦੁਕਾਨਾਂ ਬਣੀਆਂ, ਉਰੇ ਲੋਕੀ ਸਕੀਮਾਂ ਕੱਟ ਰਹੇ ਸੀਗੇ। ਮੈਂ ਸਿਰਫ ਦੁਕਾਨ ਇਸ ਕਰਕੇ ਲੈ ਲਈ, ਮੈਂ ਕਿਹਾ ਉਰੇ ਡੀਲਰ ਬਣਾਉਣਗੇ, ਦੁਕਾਨਾਂ ਆਫਿਸ ਬਣਾ ਲੈਣਗੇ, ਸਾਡੇ ਘਰ ਦੇ ਉੱਠ ਕੇ ਬਾਹਰ ਨਹੀਂ ਬੈਠ ਸਕਣਗੇ। ਮੈਨੇ ਉਹ ਦੁਕਾਨ ਦੀ ਚਾਬੀ, ਮੈਨੂੰ ਅੱਜ ਵੀ ਯਾਦ ਹੈ, ਮੈਨੇ 500 ਰੁਪਏ ਦੀ ਦੁਕਾਨ ਲੈ ਲਈ ਸੀ ਕਿਰਾਏ ਤੇ। ਇਹਨਾਂ ਕੋਲ ਮੇਰੀ 12 ਸਾਲ ਮੈਂ ਉਰੇ ਕਾਸਮੈਟਿਕ ਆਰਟੀਫਿਸ਼ਲ ਜੁਐਲਰੀ ਦਾ ਕੰਮ ਕੀਤਾ ਹੈ। ਉਰੇ ਇਹੋ ਜਿਹਾ ਕੁਛ ਨਹੀਂ ਹੈ। ਇਹ ਗਲਤ ਗੱਲ ਕੀਤੀ ਜਾ ਰਹੀ ਹੈ, ਨਜਾਇਜ਼ ਧੱਕਾ ਕੀਤਾ ਜਾ ਰਿਹਾ। ਉਸ ਟਾਈਮ ਤਾਂ ਕਾਰਪੋਰੇਸ਼ਨ ਹੀ ਨਹੀਂ ਸੀ ਉਰੇ।
ਕਾਰਨ ਕੀ ਹੈ ਇਹ ਗਲਤ ਗੱਲ?
ਪੁਲਿਸ, ਹੁਣ ਪੁਲਿਸ ਸਿਰਫ ਉਸ ਚੱਕਰ ਦਾ ਵੀ ਕਾਰਪੋਰੇਸ਼ਨ ਦੇ ਵਿੱਚ ਇਹ ਹੈ ਵੀ ਹੁਣ ਜਿਹੜਾ ਨਸ਼ਿਆਂ ਦੇ ਚੱਕਰ ਦੇ ਵਿੱਚ ਇਹਨਾਂ ਨੇ ਦੂਜੇ ਪਾਸੇ ਨੂੰ ਆ ਗਏ। ਉਹ ਯਾਰ, ਉਸ ਬੱਚੇ ਨੇ ਤਾਂ ਕੰਮ ਹੀ ਮੇਰੇ ਖਿਆਲ 2 ਮਹੀਨੇ ਜਾਂ 3 ਮਹੀਨੇ ਕੀਤਾ ਹੋਣਾ, ਨਹੀਂ ਕੀਤਾ, ਇਹ ਕਿਸੇ ਨੂੰ ਨਹੀਂ ਪਤਾ, ਠੀਕ ਹੈ ਨਾ ਜੀ? ਜੇ ਉਹਨਾਂ ਨੇ ਪਕੜ ਲਿਆ ਆ, 10 ਮਹੀਨੇ, 10 ਮਹੀਨਿਆਂ ਤੋਂ ਅੰਦਰ ਹੈ ਉਹ। ਬੱਚਾ 10 ਮਹੀਨੇ ਤੋਂ ਅੰਦਰ ਹੈ ਔਰ ਉਹ ਬੱਚਾ ਆਪਣੀ ਨਸ਼ਾ ਕਰਦਾ ਹੈ, ਨਹੀਂ ਕਰਦਾ, ਕਿਸੇ ਨੂੰ ਨਹੀਂ ਪਤਾ। ਨਾਈਸ ਬੱਚਾ ਸੀ ਉਹ।
ਕਿੰਨੇ ਸਾਲ ਦਾ ਉਮਰ ਦਾ ਬੱਚਾ?
ਅਬ ਮੈਂ ਕਿਹਾ 23, 22, 23 ਸਾਲ ਦਾ, 24 ਸਾਲ ਦਾ ਹੋਣਾ, ਇਸ ਤੋਂ ਵੱਧ ਉਮਰ ਦਾ ਹੈ ਹੀ ਨਹੀਂ।
ਕਿੰਨੇ ਟਾਈਮ ਤੋਂ ਮਾਤਾ ਅੰਦਰ ਹੈ ਉਹ?
10 ਮਹੀਨੇ ਹੋ ਗਏ ਨੇ।
ਕੀ ਉਹ ਵੇਚਦਾ ਸੀ ਇਸ ਤਰੀਕੇ ਨਾਲ? ਕਿਉਂਕਿ ਕਹਿੰਦੇ ਕਿ ਦੋ
ਇੱਥੋਂ ਦਵਾਈ ਲੈਣ ਗਿਆ ਇੱਧਰ ਨਦੀ ਪਾਰ।
ਜਾੜਦਾਰ ਦੀ ਦਵਾਈ ਲੈਣ ਗਿਆ ਉਹ।
ਇਹ ਉੱਥੇ ਨਾ ਨਾ ਕੇ ਗੱਡੀਆਂ ਲਾ ਕੇ ਮੁੰਡੇ ਨੂੰ ਫੜ ਲਿਆ, ਫੜ ਕੇ ਅਰਬਨ ਸਟੇਟ ਜਾ ਕੇ ਨਾ 610 ਗੋਲੀ ਉੱਥੇ ਪਾਤੀ। ਤੁਸੀਂ ਮੈਨੂੰ ਦੱਸੋ।
ਤੁਹਾਡੇ ਕੋਲ ਕੀ ਕਾਗਜ਼ ਘਰ ਦੇ ਪੂਰੇ ਨੇ? ਰਜਿਸਟਰੀਆਂ ਤੁਹਾਡੇ ਕੋਲ ਹੈਗੀਆਂ ਨੇ?
ਪੂਰਾ ਹੈ, ਸਾਡੇ ਕੋਲ ਸਭ ਕੁਝ ਪੂਰਾ ਹੈ।
ਤੁਹਾਡੇ ਹਿਸਾਬ ਦੇ ਨਾਲ ਇਹ ਨਜਾਇਜ਼ ਨਹੀਂ ਬਣਿਆ?
ਇਹ ਨਜਾਇਜ਼ ਹੁੰਦਾ ਪਿਆ।
ਇਹਨੇ ਜਾਇਜ਼ ਧੱਕਾ ਹੈ।
ਹਾਂ।
ਇਹ ਜਿਹੜਾ ਘਰ ਹੈ ਤੁਹਾਡਾ 123 ਗਜ ਦੇ ਵਿੱਚ, 117 ਗਜ ਦੇ ਵਿੱਚ, ਉਹ ਨਜਾਇਜ਼ ਨਹੀਂ ਹੈ?
ਨਾ ਜੀ।
ਇੰਤਕਾਲ ਤੱਕ ਹੈਗੇ ਸਾਰੇ ਇੰਤਕਾਲ ਹੋਏ ਹੋਏ ਨੇ।
ਅਸੀਂ ਜਿਹੜੀ ਆਪਣੀ ਜਾਇਦਾਦ ਵੇਚ ਕੇ ਆਏ ਨਾ ਪਿੰਡ ਮੈਂ ਭੈਣ ਇਹਨਾਂ ਦੀ।
ਤੁਸੀਂ ਕੌਣ ਹੋ?
ਮੈਂ ਜਿਹੜੀ ਅਸੀਂ ਆਪਣੀ ਜਾਇਦਾਦ ਪਿੰਡ ਵਿੱਚੋਂ ਵੇਚ ਕੇ ਆਏ ਨਾ, ਅਸੀਂ ਤੁਹਾਨੂੰ ਉਹ ਸਬੂਤ ਦਿੰਨੇ ਆ। ਅਸੀਂ 7 ਕਿੱਲੇ ਪੈਲੀ ਵੇਚ ਕੇ ਆਏ ਆ ਮੇਰੇ ਵੀਰ, 7 ਕਿੱਲੇ ਪੈਲੀ ਵੇਚ ਕੇ ਆ ਕੇ ਤਾਂ ਅਸੀਂ ਇੱਥੇ ਖਰੀਦਿਆ, ਤਾਂ ਅਸੀਂ ਬਣਾਇਆ। ਅਸੀਂ ਅੱਜ ਕੋਈ ਨਵੇਂ ਨਹੀਂ ਇੱਥੇ ਆਏ ਹੈਗੇ, ਜੱਦੀ ਪੁਸ਼ਤੀ ਅਸੀਂ ਇੱਥੇ ਰਹਿਣ ਡਏ ਆ।
ਪਰ ਇਹ ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਇਹ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇੱਕ ਨਸ਼ਾ ਤਸਕਰ ਦਾ ਘਰ ਹੈ, ਇਸ ਕਰਕੇ
ਤੇ ਇੱਕ ਸਿਰਫ ਲੋਕਾਂ ਦੇ ਕਹਿ ਕੁਆਏ ਤੇ ਕਰਦੇ ਨੇ, ਲੋਕਾਂ ਦੇ ਕਹਿ ਕੁਆਏ ਤੇ ਕਰਦੇ ਨੇ। ਜਾਇਦਾਦ ਸਾਡੀ ਆਪਣੀ ਹੈ, ਅਸੀਂ ਆਪ ਖਰੀਦੀ ਹੈ ਖੁਦ। ਅਸੀਂ ਨਾਲ ਆ ਪਲਾਟ ਲੈ ਕੇ ਨਾਲ ਕੱਟ ਕੇ ਦਿੱਤਾ ਉਹਨਾਂ ਨੂੰ, ਪੁੱਛੋ ਤੁਸੀਂ ਨਹੀਂ ਦਿੱਤਾ ਸੀ। ਸਾਡਾ ਆਪਣਾ ਵੇਚਿਆ ਹੋਇਆ ਪਲਾਟ ਹੈ ਨਾਲ ਵਾਲਾ। ਹੈਂ, ਇਹ ਲੋਕਾਂ ਦੀਆਂ ਕਈਆਂ ਕੁਆਈਆਂ, ਕੋਈ ਗਿਆ ਉਂਗਲ ਲਾਤੀ, ਕੋਈ ਗਿਆ ਉਂਗਲ ਲਾਤੀ। ਇਹ ਸਿਰਫ ਲੋਕਾਂ ਨੇ ਕਹਿ ਕੁਆ ਕੇ ਕੀਤਾ ਜੋ ਕੀਤਾ ਹੈ। ਸਾਡੀ ਆਪਣੀ ਜਾਇਦਾਦ ਖੁਦ ਅਸੀਂ ਵੇਚ ਕੇ ਆਲਮਪੁਰ ਤੋਂ ਆਏ ਆ। ਸਾਡੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਸਾਡੇ ਚਾਚੇ ਦਾ ਉੱਥੇ ਬੈਠੇ।
ਤੁਹਾਡੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੁਣ ਇਸ ਘਰ ਦੇ ਵਿੱਚ?
ਮੇਰੀ ਮੰਮੀ ਜੀ ਨੇ, ਮੇਰੇ ਭਰਾ ਭਰਜਾਈ ਨੇ, ਮੇਰੇ ਭਤੀਜੇ ਨੇ। ਇੱਕ ਭਤੀਜਾ ਮੇਰਾ ਅੰਦਰ, ਤੁਹਾਨੂੰ ਪਤਾ ਸਾਲ ਹੋ ਗਿਆ।
ਦੋ ਹੀ ਭਤੀਜੇ।
ਦੋ ਹੀ ਭਤੀਜੇ ਨੇ।
ਇੱਕੋ ਭਰਾ ਹੈ।
ਇਹ ਕੋਈ ਨਸ਼ਾ ਵੇਚਦਾ ਸੀ ਜਾਂ ਕਰਦਾ ਸੀ?
ਨਹੀਂ ਮੇਰੇ ਵੀਰ, ਨਹੀਂ ਸੀ ਵੇਚਦਾ, ਨਹੀਂ ਸੀ।
ਪਰ ਜੋ ਪੁਲਿਸ ਜਾਣਕਾਰੀ ਦਿੰਦੀ ਹੈ, ਉਹ ਕਹਿੰਦੀ ਹੈ ਕਿ ਹਿਊਜ ਮਤਲਬ ਵੱਡੇ ਨਸ਼ੇ ਦੇ ਕਹਿ ਰਹੇ ਨੇ, ਕਮਰਸ਼ੀਅਲ ਨਸ਼ੇ ਦੀ ਕਹਿ ਰਹੇ।
ਮੈਂ ਆਈ ਹੋਈ ਸਾਂ, ਇਹਦੀ ਹਣੋਂ ਪੀੜ ਕਰਤੀ ਸੀ। ਇਹ ਦਵਾਈ ਲੈਣ ਗਿਆ ਸੀ, ਦਵਾਈ ਲੈਣ ਗਿਆ, ਪੁਲ ਤੋਂ ਫੜਿਆ ਨਹੀਂ, ਇੱਕ ਗੱਡੀ ਉਧਰ ਲਾ ਕੇ ਇੱਕ ਉਧਰ ਲਾ ਕੇ ਨਜਾਇਜ਼ ਫੜਿਆ ਇਹਨੂੰ। ਫਿਰ ਉਸ ਟਾਈਮ ਮੇਰੇ ਕੋਲ ਇੱਕ ਹਣੋਂ ਪੀੜ ਦੀ ਦਵਾਈ ਸੀ, ਪੈਰੀ ਇਹਦੇ ਚ ਪਲਾਸਣ, ਨਜਾਇਜ਼ ਫੜਿਆ ਉੱਥੋਂ। ਅਸੀਂ ਘਰ ਦੀ ਇੱਕ ਤਰ੍ਹਾਂ ਬੇਟਾ ਆਇਆ ਨਹੀਂ, ਬੇਟਾ ਆਇਆ ਨਹੀਂ, ਇਹਨਾਂ ਦੱਸਿਆ ਹੀ ਨਹੀਂ ਹੈਗਾ। ਜਦੋਂ ਪਤਾ ਲੱਗਾ ਵੀ ਉਹ ਵੀ ਨਹੀਂ ਆਇਆ, ਫਿਰ ਅਸੀਂ ਪੁੱਛਿਆ, ਫਿਰ ਕੀ ਇਹ ਗੋਲੀਆਂ ਪਾਤੀਆਂ। ਸਾਨੂੰ ਤਾਂ ਸ਼ਾਮੀ
ਤੁਸੀਂ ਕੌਣ ਹੋ ਤੁਹਾਡਾ?
ਮੈਂ ਮਾਸੀ ਆਂ ਉਹਨਾਂ ਦੀ, ਅਸੀਂ ਇੱਥੇ ਹੀ ਰਹਿੰਦੇ ਹਾਂ ਨਾਲ ਹੀ।
ਤੁਹਾਡਾ ਘਰ ਵੀ ਇੱਥੇ ਹੀ ਹੈ?
ਹਾਂਜੀ, ਨਾਲ ਪਰਾਂ ਸਾਡਾ ਘਰ ਹੈ।
ਕੋਈ ਆਇਆ ਪਹਿਲਾਂ, ਆ ਕੇ ਦੱਸਿਆ ਤੁਹਾਨੂੰ?
ਹਾਂ, ਆਏ ਸਨ ਪਹਿਲਾਂ। ਅਸੀਂ ਆਖਿਆ ਵੀ ਅਸੀਂ, ਸਾਨੂੰ ਕਹਿੰਦੇ ਕਮੇਟੀ ਵੱਲੋਂ ਗੱਲਬਾਤ ਹੋਈ। ਅਸੀਂ ਫਿਰ ਭੈਣ ਨੂੰ ਕਮੇਟੀ ਤੇ ਘੱਲਿਆ, ਮਨਦੀਪ ਨੇ ਕਮੇਟੀ ਤੇ ਗਿਆ, ਪਰਸੋਂ ਦਰਖਾਸਤ ਦੇ ਕੇ ਆਏ ਨੇ, ਕਮਿਸ਼ਨਰ ਸਾਹਿਬ ਨੂੰ ਮਿਲੇ ਨੇ, ਸਾਰੇ ਕੰਮ ਹੋਏ ਨੇ।
ਹੱਦ ਵਾਲੀ ਗੱਲ ਹੈ ਤੇ ਘਰ ਦੀ ਪ੍ਰਾਪਰਟੀ ਢਾਣੀ ਨਜਾਇਜ਼ ਕਰਦੇ ਪਏ ਨੇ, ਪਰ ਕਰਨ ਨਹੀਂ।
ਜਾਣ ਕੇ ਨਜਾਇਜ਼ ਕਰਦੇ।
ਇਹਨਾਂ ਪਰਿਵਾਰਕ ਜਿਹੜੇ ਜੀ ਨੇ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਨਜਾਇਜ਼ ਕਰ ਰਿਹਾ। ਇੱਕ ਵਾਰ ਘਰ ਦਿਖਾ ਦਈਏ। ਹਾਲਾਂਕਿ ਪ੍ਰਸ਼ਾਸਨ ਇਹ ਕਹਿ ਰਿਹਾ ਹੈ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਸ ਘਰ ਨੂੰ ਢਾਇਆ ਜਾਣਾ ਹੈਗਾ। ਕਮਰਸ਼ੀਅਲ ਜਿਹੜੀ ਹੈ ਕੁਆਂਟੀਟੀ ਦੇ ਵਿੱਚ ਨਸ਼ਾ ਵੇਚਣ ਦਾ ਇਲਜ਼ਾਮ ਜਿਹੜਾ ਹੈ ਉਹ ਗੁਰਤੇਜ ਸਿੰਘ ਤੇ ਸੀਗਾ, ਜਿਸ ਦੇ ਵਿੱਚ ਪਿਛਲੇ 10 ਮਹੀਨਿਆਂ ਤੋਂ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਉਹ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਕੋਲੋਂ ਕਈ ਨਸ਼ੀਲੀ ਗੋਲੀਆਂ ਜਿਹੜੀਆਂ ਨੇ ਉਹ ਫੜੀਆਂ ਗਈਆਂ ਸੀਗੀਆਂ ਔਰ ਇਸ ਵਕਤ ਇਸ ਘਰ ਨੂੰ ਢਾਉਣ ਦੇ ਲਈ ਪ੍ਰਸ਼ਾਸਨ ਜਿਹੜਾ ਉਹ ਪਹੁੰਚਣ ਵਾਲਾ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜੀ ਇਹ ਕਾਗਜ਼ ਲੈ ਕੇ ਪਰਿਵਾਰ ਜਿਹੜਾ ਉਹ ਕਿਤੇ ਨਾ ਕਿਤੇ ਪਹੁੰਚਿਆ ਹੋਇਆ। ਤੇ ਇਸ ਵਕਤ ਇਹ ਕਾਗਜ਼ ਨੇ ਹੱਥ ਦੇ ਵਿੱਚ, ਇਹ ਕੀ ਚੀਜ਼ ਹੈ ਤੁਹਾਡੇ ਕੋਲ, ਕੀ ਹੈ?
ਇਹ ਰਜਿਸਟਰੀ ਹੈ ਜੀ ਮਾਤਾ ਦੇ ਨਾਮ ਦੀ, ਆਹ ਫਰਦ ਹੈ ਸਾਡੀ ਜੀ, ਆਹ ਸਾਡੀ ਪਾਵਰ ਟੋਨਿਕ ਮੈਂ ਲਈ 6 ਚ, ਆਹ ਸਾਡਾ ਬਿਜਲੀ ਦਾ ਬਿੱਲ ਹੈ ਜੀ, ਆਹ ਕਾਰਪੋਰੇਸ਼ਨ ਦੇ ਵਿੱਚ ਇਹਦੀ ਫੀਸ ਭਰੀ ਹੋਈ ਹੈ ਜੀ।
ਇਹ ਕਿਹਦੇ ਨਾਮ ਤੋਂ ਹੈਗਾ ਸਾਰਾ?
ਬਲਵਿੰਦਰ ਕੌਰ ਦੇ ਨਾਮ ਤੋਂ ਹੈ ਜੀ।
ਤੁਹਾਡੀ ਮਾਤਾ ਜੀ ਦੇ।
ਹਾਂਜੀ ਹਾਂਜੀ।
ਤੇ ਇਹ ਕਾਰਨ ਕੀ ਹੈ? ਕਿਉਂਕਿ ਉਹ ਕਹਿੰਦੇ ਨੇ ਕਿ ਪੂਰਾ ਇਲੀਗਲ ਬਣਿਆ ਹੋਇਆ ਤੁਹਾਡਾ ਘਰ।
ਬਿਲਕੁਲ ਲੀਗਲ ਨਹੀਂ ਬਣਿਆ ਜੀ। ਜਦੋਂ ਇਹ ਮਕਾਨ ਬਣਿਆ ਉਦੋਂ ਸਰਪੰਚ ਸੀ ਸਾਡੇ ਏਰੀਏ 'ਚ ਜੀ, ਸਰਪੰਚ ਹੁੰਦਾ ਸੀ 6 ਦੇ ਵਿੱਚ। 6 ਤੋਂ ਬਾਅਦ ਇਲੈਕਸ਼ਨ ਹੋਏ ਨੇ, ਫਿਰ ਸਾਡੇ ਐਮਸੀ ਬਣਿਆ ਇੱਧਰ। ਇਹ ਮਕਾਨ ਸਾਡਾ ਉਦੋਂ ਬਣਿਆ ਹੋਇਆ 6 ਦੇ ਵਿੱਚ ਦਾ।
ਤੁਹਾਨੂੰ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਸੀ ਤੁਹਾਡੀ ਪਹਿਲਾਂ?
ਪ੍ਰਸ਼ਾਸਨ ਨਾਲ ਸਾਡੀ ਕਾਰਪੋਰੇਸ਼ਨ 'ਚ ਗੱਲ ਹੋਈ ਸੀ, ਅਸੀਂ ਉੱਥੇ ਸਾਰੇ ਡਾਕੂਮੈਂਟ ਉੱਥੇ ਦੇ ਕੇ ਆਏ ਹਾਂ ਜੋ ਸਾਡੇ ਕੋਲ ਹੈਗੇ ਨੇ, ਤੇ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਸਾਨੂੰ ਉਹਨਾਂ ਕੋਈ ਗੱਲਬਾਤ ਨਹੀਂ ਦੱਸੀ। ਹਾਂਜੀ ਹਾਂ।
ਅੱਜ ਇੱਕਦਮ ਆਇਆ ਪ੍ਰਸ਼ਾਸਨ ਕੀ ਨੋਟਿਸ?
ਅੱਜ ਸਾਡੇ ਕੋਲ ਇੱਕਦਮ ਆ ਗਏ ਨੇ ਜੀ। ਕਹਿੰਦੇ ਜੀ ਤੁਹਾਡਾ ਮਕਾਨ ਢਾਉਣਾ ਜੀ ਅਸੀਂ। ਸਾਡੇ ਕੋਲ ਕਾਨੂੰਗੋ ਪਟਵਾਰੀ ਆਏ ਨੇ, ਪਰ ਸਾਡੇ ਕੋਲ ਕਾਗਜ਼ ਪੱਤਰ ਸਾਰੇ ਹੈਗੇ ਨੇ, ਸਾਰੇ ਦਿਖਾ ਕੇ ਆਏ ਕਾਰਪੋਰੇਸ਼ਨ 'ਚ। ਕਾਰਪੋਰੇਸ਼ਨ 'ਚ ਹੀ ਮੰਗੇ ਜੀ ਸਾਡੇ ਤੋਂ। ਪੁਲਿਸ ਨੇ ਸਾਨੂੰ ਨਾ ਬੁਲਾਇਆ, ਨਾ ਸਾਡੀ ਕੋਈ ਪੁਲਿਸ ਨੇ ਗੱਲ ਕੀਤੀ।
ਤੁਹਾਡੀ ਕੋਈ ਨਜਾਇਜ਼ ਜ਼ਮੀਨ ਨਹੀਂ ਹੈਗੀ, ਇਹ ਨਜਾਇਜ਼ ਤੌਰ ਦੇ ਉੱਪਰ ਨਹੀਂ ਹੈ।
ਸਾਡੀ ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਇੰਤਕਾਲ ਸਾਰਾ ਪਾਵਰ ਟੋਨਿਕ ਸਾਰਾ ਕੁਝ ਸਾਡੇ ਕੋਲ ਹੈ ਜੀ। ਹਾਂਜੀ।
ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਗੁੱਸੇ ਦੇ ਵਿੱਚ ਹੈ ਔਰ ਬਾਹਰ ਪਹੁੰਚਿਆ ਹੈ ਔਰ ਇਹ ਦੁਕਾਨਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇਗੀਆਂ ਕਿ ਜਿਹੜੀਆਂ ਪ੍ਰਸ਼ਾਸਨ ਦੇ ਵੱਲੋਂ ਢਾਈ ਜਾਣੀਆਂ ਹਨਗੀਆਂ। ਤੇ ਇਮਾਰਤ ਤੁਸੀਂ ਦੇਖ ਸਕਦੇ ਹੋ, ਦੂਜੀ ਮੰਜ਼ਿਲ ਤੱਕ ਜਿਹੜੀ ਇਮਾਰਤ ਹੈ ਉਹ ਬਣੀ ਹੋਈ ਹੈ ਔਰ ਇਸ ਇਮਾਰਤ ਨੂੰ ਤੋੜਨ ਦੇ ਲਈ ਪ੍ਰਸ਼ਾਸਨ ਜਿਹੜਾ ਹੈ ਉਹ ਪਹੁੰਚ ਰਿਹਾ ਹੈਗਾ। ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਕਹਿ ਲਈਏ ਤਾਂ ਇਸ ਵਕਤ ਪਰਿਵਾਰ ਮੈਂਬਰ, ਆਸ-ਪਾਸ ਆਂਢ ਗੁਆਂਢੀ, ਰਿਸ਼ਤੇਦਾਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਕੱਠੇ ਹੋਣਾ ਸ਼ੁਰੂ ਹੋ ਚੁੱਕੇ ਨੇ ਔਰ ਕਈ ਗੰਭੀਰ ਸਵਾਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਲੈ ਕੇ ਚੱਕੇ ਜਾ ਰਹੇ ਨੇ। ਤੇ ਇਸ ਵਕਤ ਜਿਹੜੇ ATP ਨੇ ਉਹ ਵੀ ਪਹੁੰਚ ਚੁੱਕੇ ਨੇਗੇ। ਇਸ ਵਕਤ ਇਹ ਤਮਾਮ ਪ੍ਰਸ਼ਾਸਨਿਕ ਜਿਹੜਾ ਨਗਰ ਨਿਗਮ ਦਾ ਉਹ ਪਹੁੰਚਣਾ ਸ਼ੁਰੂ ਹੋ ਚੁੱਕਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ATP ਨੇ ਜਿਹੜੇ ਨਗਰ ਕੌਂਸਲਰ ਦੇ, ਨਗਰ ਨਿਗਮ ਦੇ, ਔਰ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਪ੍ਰਸ਼ਾਸਨ ਜਿਹੜਾ ਉਹ ਪਹੁੰਚਣਾ ਸ਼ੁਰੂ ਹੋਇਆ ਪਿਆ ਤੇ ATP ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣੇ ਕਿ ਜੋ ਇੱਥੇ ਮੌਕੇ ਤੇ ATP ਨੇ ਉਹ ਪਹੁੰਚੇ ਨੇ। ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈ ਉਹ ਕਿਤੇ ਨਾ ਕਿਤੇ ਪਹੁੰਚੀ ਹੈਗੀ ਹੈ ਔਰ ਪਹੁੰਚਣਾ ਸ਼ੁਰੂ ਹੋ ਚੁੱਕੀ ਹੈਗੀ ਹੈ। ਪੁਲਿਸ ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਇਸ ਵਕਤ ਪਹੁੰਚ ਰਿਹਾ। ਇਸ ਇਮਾਰਤ ਦੇ ਥੱਲੇ ਚਾਰ ਦੁਕਾਨਾਂ ਬਣੀਆਂ ਹੋਈਆਂ ਨੇ, ਉੱਪਰ ਰੈਸੀਡੈਂਸ਼ੀਅਲ ਹੈ ਔਰ ਇਸ ਵਕਤ ਰੈਸੀਡੈਂਸ਼ੀਅਲ ਮੌਕੇ ਤੇ SHO ਜਿਹੜੇ ਨੇ ਉਹ ਵੀ ਇਸ ਵਕਤ ਪਹੁੰਚ ਚੁੱਕੇ ਨੇਗੇ ਔਰ ਇਸ ਘਰ ਦੇ ਉੱਪਰ ਜਿਹੜੀ ਆ ਉਹ ਕਾਰਵਾਈ ਹੈ ਉਹ ਕੀਤੀ ਜਾਣੀ ਹੈਗੀ ਹੈ। ਤੇ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੈਗਾ, ਤਮਾਮ ਚੀਜ਼ਾਂ ਲੈ ਕੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੈਗਾ ਔਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈਗੀ ਹੈ। ਤਾਂ ਇਹ ਪੁਲਿਸ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਜੋ ਵੱਡੇ ਪੱਧਰ ਦੇ ਉੱਪਰ ਪਹੁੰਚਣਾ ਸ਼ੁਰੂ ਹੋ ਚੁੱਕੀ ਹੈਗੀ ਹੈ, ਕਿਉਂਕਿ ਇਸ ਘਰ ਨੂੰ ਢਾਇਆ ਜਾਣਾ ਹੈਗਾ। ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਣੀ ਹੈਗੀ ਹੈ, ਜ਼ਿਕਰ ਹੈ। ਲੇਕਿਨ ਦੂਸਰੇ ਪਾਸੇ ਪਰਿਵਾਰ ਕਈ ਗੰਭੀਰ ਇਲਜ਼ਾਮ ਲਾਉਂਦਾ ਹੋਇਆ ਨਜ਼ਰ ਵੀ ਆ ਰਿਹਾ ਹੈਗਾ। ਤਮਾਮ ਨਗਰ ਨਿਗਮ ਦਾ ਪ੍ਰਸ਼ਾਸਨ ਵੀ ਹੈ, ਐਸਪੀ ਸਿਟੀ ਜਿਹੜੇ ਨੇ ਪਲਵਿੰਦਰ ਸਿੰਘ ਚੀਮਾ, ਉਹ ਖੁਦ ਪਹੁੰਚ ਚੁੱਕੇ ਨੇ ਮੌਕੇ ਤੇ ਔਰ ਇਸ ਵਕਤ ਨਜ਼ਰ ਆ ਰਹੇ ਨੇ ਔਰ ਇਸ ਵਕਤ ਵੱਡੇ ਪੱਧਰ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਪਹੁੰਚਣਾ ਸ਼ੁਰੂ ਹੋ ਚੁੱਕੀ ਹੈ। ਹੁਣ ਇਹ ਵੇਖਣਾ ਹੋਵੇਗਾ, ਕਿਉਂਕਿ ਪਰਿਵਾਰ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈਗਾ, ਕਿਹਾ ਜਾ ਰਿਹਾ ਕਿ ਨਜਾਇਜ਼ ਤੌਰ ਤੇ ਉੱਪਰ ਸਾਡੇ ਨਾਲ ਧੱਕਾ ਜਿਹੜਾ ਉਹ ਪ੍ਰਸ਼ਾਸਨ ਕਰ ਰਿਹਾ ਹੈਗਾ। ਹੁਣ ਵੇਖਣਾ ਹੋਵੇਗਾ ਕੀ ਕੁਝ ਕਾਰਵਾਈ ਜਿਹੜੀ ਹੈ ਉਹ ਇਹਨਾਂ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਕੈਮਰਾ ਪਰਸਨ ਰਵੀ ਜਬਲ ਨਾਲ ਦਬਲੇ ਸਿੰਘ, PTC news, Patiala.